ਤੁਹਾਡੀ ਭੈਣ ਨੂੰ ਦੇਖੋ ਚੀਕਾਂ ਨਿਕਲਦੀਆਂ। ਤੇ ਹੰਪਟੀ ਸਾਗਰ ਨੂੰ ਸੀਐਮ ਦਾ ਚਿਹਰਾ ਲਾਨਾਂਗੇ ਆਪਾਂ ਪਿੱਛੇ ਆ ਦੇ। ਬਸ ਹੰਪਟੀ।
ਉਹ ਮਾਮਾ ਸੀਐਮ ਕਿੱਧਰੋਂ ਲਾ ਤੂੰ ਹਲਵਾਈ ਹਲਵੂਈ ਕਰਨੀ ਜੱਜ ਵੀ।
ਪ੍ਰਮੋਟਰ
ਲੈ ਵੀ ਓਕੇ ਰਿਪੋਰਟ ਕਰਾਈ ਪਈ ਆ ਜਮਾਂ। ਉਹ ਤੁਹਾਡੀ ਭੈਣ ਨੂੰ ਉਹ ਕਿੱਧਰ ਟੰਗ ਤੇ ਹੋਏ।
ਸਵੇਰੇ ਆਪਣਾ ਆਹ ਦੇ ਲੈ, ਸਰਪੰਚ ਦੇ ਲੈ, ਸਵੇਰੇ ਉੱਠਦਾ ਮੇਰਾ ਭਰਾ,
ਤੂੰ ਸੁੱਤੇ ਪਏ ਤੁਰੀ ਜਾਂਦੇ।
ਹਾਂ,
ਉੱਠਦਾ ਨੇ ਕੋਲ ਤੇ ਸਾਈਕਲ ਲਾ ਕੇ ਅੰਦਰ ਸਟੋਰੀ ਪਾ ਦੇਣੀ ਆ, ਮੁੜ ਕੇ ਨੇ ਇੱਕ ਪੁਲੀ ਦੀ ਸਟੋਰੀ ਪਾ ਦੇਣੀ, ਦੇ ਲੈ।
ਬਾਕੀ ਹੁਣ ਪਤੀਲਾ ਦਿਖਾ ਦੋ ਕਿੱਡਾ ਚੜਿਆ ਹੋਇਆ ਚਾਹ ਦਾ।
ਏਦਾਂ ਹੀ ਚੜਦਾ ਹੈ ਰੋਜ਼।
ਏਦਾਂ ਹੀ ਚੜਦਾ ਇਹ, ਛੜਿਆਂ ਦੇ ਵਿਹੜੇ ਐਂ ਹੀ ਚੜਦਾ ਪਤੀਲਾ।
ਆਓ ਬਈ ਅੱਜ ਝੋਟੇ ਫਿਰਦੇ ਆ London ਦੀਆਂ ਸੜਕਾਂ ਦੇ ਉੱਤੇ ਤੇ ਨਾਲ ਸਾਡਾ ਭਰਾ ਜੈਲਦਾਰ। ਹੋਰ ਜੈਲਦਾਰਾ ਕਿਵੇਂ ਆ?
ਬਹੁਤ ਵਧੀਆ ਭਰਾ, ਬਹੁਤ
ਤੇ ਪਿੱਛੇ ਮੀਟਿੰਗਾਂ ਚੱਲ ਰਹੀਆਂ ਸਰਾਭੇ ਹੁਣਾਂ ਦੀਆਂ, ਹੰਪਟੀ ਸਾਗਰ ਜੀ ਹੁਣਾਂ ਦੇ ਨਾਲ।
ਹੋਰ ਹੋਰ
ਉਹ ਡੂੰਗੀ ਗੱਲ ਚੱਲਦੀ ਪਈ ਆ।
ਤੇ ਆਹ ਮੜੀਆਂ ਨੇ ਹੈ ਅੰਗਰੇਜ਼ਾਂ ਦੀਆਂ ਮੜੀਆਂ ਨੇ ਇਹ।
ਮੜੀਆਂ ਮੱਥਾ ਟੇਕੀ ਦਾ ਪਤਾ।
ਤੇ ਆਪਾਂ ਹੁਣ ਗੱਲਾਂ ਬਾਤਾਂ ਕਰ ਰਹੇ ਸੀ, ਆਪਾਂ ਇੱਥੇ ਨਾ ਯੂਕੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਣੇ ਬਾਈ ਸਰਾਭੇ ਨੂੰ ਸਰਪੰਚ ਖੜਾ ਕਰਨਾਗਾ ਸਾਊਥ ਹਾਲ ਤੋਂ। ਕਿਉਂ ਜੈਲਦਾਰਾ, ਕਰ ਦਈਏ ਖੜਾ ਫਿਰ?
ਜਮਾ ਪੂਰੀ ਪੂਰੀ ਸਪੋਰਟ, ਪੂਰੀ ਸਪੋਰਟ ਆ ਬਾਈ।
ਆਹ ਬੰਦੇ ਨੂੰ ਐਮਐਲਏ ਖੜਾ ਕਰ ਦੇਣਾ।
ਹਾਂ,
ਤੇ ਹੰਪਟੀ ਸਾਗਰ ਨੂੰ ਸੀਐਮ ਦਾ ਚਿਹਰਾ ਲਾਨਾਂਗੇ ਆਪਾਂ ਪਿੱਛੇ ਆ ਦੇ। ਬਸ ਹੰਪਟੀ।
ਉਹ ਮਾਮਾ ਸੀਐਮ ਕਿੱਧਰੋਂ ਲਾ ਤੂੰ ਹਲਵਾਈ ਹਲਵੂਈ ਕਰਨੀ ਜੱਜ ਵੀ ਜਾਂਦਾ।
ਪ੍ਰਮੋਟਰ
ਉਹ ਯਾਰ ਦਾ ਦੱਸ, ਇਹ ਤਾਂ ਤੂੰ ਉਹੀ ਗੱਲ ਕਰਦੀ, ਅਸੀਂ ਤੈਨੂੰ ਸੀਐਮ ਦਾ ਚਿਹਰਾ ਲਾ ਰਹੇ ਆ, ਉਹ ਵੀ ਯੂਕੇ ਦੇ ਵਿੱਚ
ਇਹ ਗੱਲਾਂ ਦੇ ਕਿਹੜਾ ਰੁਪਈਏ ਨੇ, ਗੱਲਾਂ ਕਰ ਰਹੇ ਆ। ਸਹੀ ਗੱਲ।
ਯੂਕੇ ਦੇ ਵਿੱਚ
ਹੈ, ਤੂੰ ਫੇਰ ਹਲਵਾਈ ਤੇ ਖੜਾ
ਕੀ ਕਰੀਏ ਭਰਾਵਾ, ਜਿੱਧਰ ਸਾਨੂੰ ਪਤਾ ਸਾਡੀ ਸ਼ਕਲ ਦਾ।
ਨਾ ਇਹਦਾ ਤਾਂ ਉਹ ਕਰਵਾਵਾਂਗੇ ਡਰਾਈਵਿੰਗ ਵਾਲਾ ਨਾ, ਸਾਗਰ ਦੀ ਵੋਟੀ ਦਾ ਡਰਾਈਵਿੰਗ ਸਕੂਲ।
ਹੈ। ਉਹ ਸੱਚ ਹਾਂ, ਲੈ ਤਾਂ
ਹਾਂ, ਉਹ ਕੰਮ ਚੱਲੂ ਇਹਦੇ।
ਸਾਗਰ
ਇੱਕ ਗੱਲ ਤੁਹਾਨੂੰ ਹੋਰ ਦੱਸਦੇ ਆ, ਇਹਦਾ ਨਾਮ ਆ ਸਾਗਰ। ਇਹਦੀ ਵਹੁਟੀ ਨੇ ਪੰਜਾਬ 'ਚ ਧੱਕ ਪਾਈ ਪਈ ਆ ਪੂਰੀ, ਹਨਾ, ਚਰਚਾ ਇੰਸਟਾਗ੍ਰਾਮ YouTube ਤੇ ਪੂਰੀ।
ਹੋਰ ਹੋਰ
ਇਧਰ ਸਾਗਰ ਸਾਹਿਬ ਯੂਕੇ 'ਚ
ਹੁਣ ਸਾਗਰ ਸਾਹਿਬ ਦਾ ਮੈਂ ਡਰਾਈਵਿੰਗ ਸਕੂਲ ਕਰਾਉਣਾ ਹੁਣ ਬਸ।
ਅਸਲੀ ਸਾਗਰ ਇਹ ਹੈ, ਉਹ ਤਾਂ ਉਹੀ ਉਹ ਲਈ ਜਾਂਦਾ ਆਪਣਾ ਫੇਮ ਦੂਜਾ ਲਈ ਜਾਂਦਾ, ਅਸਲੀ ਸਾਗਰ ਆਹ ਦੀ ਭਾਈ।
ਹੈ ਫੇਮ, ਦੂਜਾ ਤਾਂ ਉਹੀ ਫੇਮ ਲਈ ਜਾਂਦਾ। ਆਹ ਫਿਰਦਾ ਸਰਾਭੇ ਨਾਲ ਸਾਗਰ।
ਇਹਦੇ ਨਾਲ, ਹਾਂ, ਇਹਦੇ ਨਾਲ ਕਰੋ ਗੱਲ।
ਬੇਇੱਜ਼ਤੀ ਕਰਾਈ ਪਈ ਆ ਮੇਰੀ ਘਰ ਵਾਲੀ,
ਹੋਰ ਫਿਰ ਸਾਗਰਾ, ਤੂੰ ਜਿਹੜੀ ਆਪਦੀ ਘਰ ਵਾਲੀ ਪੰਜਾਬ ਛੱਡਿਆ ਆ ਨਾ।
ਬੇਇੱਜ਼ਤੀ ਕਰਾਈ ਪਈ ਆ। ਉਹ ਵੀ ਸਾਲੀ ਕਿਸੇ ਹੋਰ ਨਾਲ ਲੱਗ ਪਈ। ਹੁਣ ਇੰਨਾ ਪਿਆਰ ਕੀਤਾ ਰਣਜੀਤ ਕੌਰ ਭਾਬੀ ਨੂੰ, ਫੇਰ ਵੀ ਕਿਸੇ ਹੋਰ ਨਾਲ ਚਲ ਗਈ ਉਹ ਜਿੰਦੇ ਹੰਸ ਨਾਲ।
ਹਾਂ ਹੈਂ, ਚੱਲ ਕੋਈ ਨਹੀਂ, ਮੇਰਾ ਵੀ ਰੋਣਾ ਸਰਾਭੇ ਦਲਾਸੇ ਦੇ ਯਾਰ। ਲਓ ਵੀ ਹੁਣ ਸਾਡੇ ਸਰਪੰਚ ਸਾਹਿਬ ਸਾਨੂੰ ਮੇਲਾ ਦਿਖਾਉਣ ਦੇ ਲਈ ਲੈ ਕੇ ਆਏ ਆ। ਕਹਿੰਦੇ ਰਫਤਾਰ ਸਿਆਂ ਅੱਜ ਤੈਨੂੰ ਕਹਿੰਦੇ ਇੰਗਲੈਂਡ ਦੇ ਵਿੱਚ ਮੇਲਾ ਲੱਗਿਆ ਹੋਇਆ ਦਿਖਾਉਣੇ ਆ। ਸਰਪੰਚ ਮਾੜਾ ਜਿਹਾ ਦੱਸ ਫਿਰ ਕਿਹੜੀ ਜਗ੍ਹਾ ਇਹ?
ਹਾਂਜੀ ਹਾਂਜੀ, ਇਹ ਸਾਊਥ ਹਾਲ ਪਾਰਕ ਹੈ ਵੀਰ ਜੀ।
South Hall park.
ਹਾਂ ਜੀ, ਇੱਥੇ ਮੇਲਾ ਲੱਗਾ ਹੋਇਆ 15 ਦਿਨ ਫੁੱਲ ਤੇ ਪੂਰਾ ਰੌਣਕ ਮੇਲਾ ਫੁੱਲ।
ਠੀਕ ਹੈ, ਠੀਕ ਹੈ, ਠੀਕ ਹੈ।
ਬਸ ਠੀਕ ਹੈ। ਆ ਹੁਣ ਸਰਪੰਚ ਮੈਨੂੰ ਕਹਿੰਦਾ ਵੀ ਰਫਤਾਰ, ਕਹਿੰਦਾ ਇਹ ਮੇਲਾ ਦੇਖ, ਕਹਿੰਦਾ ਇੱਥੇ, ਤੇ ਕਹਿੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਦੋਂ ਵੀ ਘੈਂਟ ਮੇਲਾ ਕਰਾਵਾਂਗੇ ਆਪਾਂ, ਕਿਉਂਕਿ ਜੈਲਦਾਰ ਉਹਨਾਂ ਨੇ ਹੁਣ ਪੰਜਾਬ ਤੋਂ ਆਏ ਆ ਮੁੰਡੇ ਇਹ ਸਾਡੇ, ਤੇ ਹੁਣ ਇਹਨਾਂ ਨੇ ਕੰਮ ਵੱਢ ਲਿਆ ਪੂਰਾ।
ਹਾਂ ਹਾਂ ਜੀ, ਬਸ ਬਸ ਬਸ,
ਕਹਿੰਦਾ ਜਿਹੜਾ ਮਾੜਾ ਮੋਟਾ ਵਿਕਾਸ ਰੁਕਿਆ ਹੋਇਆ ਇੰਗਲੈਂਡ ਦਾ, ਕਹਿੰਦੇ ਅਸੀਂ ਵੀ ਕਰਾਉਣਾ
ਵਾਹ ਵਾਹ। ਆ ਲਵਾਉਣ ਕਰਨਗੇ ਆਰਗੇਨਾਈਜ਼ਰ ਜੋਰਜ ਗਿੱਲ, ਸਾਰੇ ਸਿੰਗਰ ਬੁਲਾਇਆ ਕਰਾਂਗੇ ਅੱਗੇ ਅੱਗੇ।
ਹੈ।
ਕਬੀਰ ਸੰਧੂ, ਕਬੀਰ ਸੰਧੂ, ਪਲਵਿੰਦਰ ਟੌੜਾ।
ਹਾਂ, ਤੇ ਬਾਈ ਇੱਕ ਚੀਜ਼ ਦੇਖੋ, ਇੱਕ ਚੀਜ਼ ਦੇਖੋ, ਸਾਡੇ ਸਰਕਲ ਦੇ ਵਿੱਚ ਮੈਂ ਕਹਿੰਦਾ ਸਾਰੇ ਹੀ ਦਸਤਾਰਾਂ ਵਾਲੇ ਆ ਮੁੰਡੇ। ਤੁਹਾਡੀ ਭੈਣ ਨੂੰ ਦੇਖੋ ਚੀਕਾਂ ਨਿਕਲਦੀਆਂ, ਲੈ ਦੱਸ। ਆਹ ਉਦੋਂ ਵੀ ਖਤਰਨਾਕ ਝੂਲਾ ਲਾਇਆ ਸਰਪੰਚ ਨੇ, ਆਪ ਪਾਣੀ ਪੀ ਜਾਂਦਾ, ਲੋਕਾਂ ਦਾ ਡਾਟ ਕਢਾਇਆ ਪਿਆ ਇੱਧਰ ਜਵਾਕਾਂ ਦਾ ਇਹਨੇ। ਸਰਪੰਚ ਆ ਗਲਤ ਗੱਲ ਆ ਤੇਰੀ।
ਆ ਚੜਾਈ ਆ ਚੜਾਈ
ਲੈ ਵੀ ਓਕੇ ਰਿਪੋਰਟ ਕਰਾਈ ਪਈ ਆ ਜਮਾਂ। ਸਾਲਾ ਆਹ ਬੜਾ ਖਤਰਨਾਕ ਆ, ਦੇਖਿਓ ਹਜੇ ਕਿੱਥੇ ਜਾਂਦਾ ਇਹ।
ਉਧਰ ਲਾ ਜ਼ਿਆਦਾ ਖਤਰਨਾਕ ਆ
ਕਿਹੜਾ ਆਹ ਕਿਹੜਾ ਉਹ ਤੁਹਾਡੀ ਭੈਣ ਨੂੰ ਉਹ ਕਿੱਧਰ ਟੰਗ ਤੇ ਹੋਏ
ਯਾਰਾ ਬਾਈ, ਉਹਦਾ ਚੱਲਣ ਦੇ ਯਾਰ, ਦੇਖੀ ਫਿਰ
ਐ? ਝੂਲਾ ਖਰਾਬ ਹੋ ਗਿਆ। ਨਹੀਂ ਨਹੀਂ, ਆਪਣੇ ਵਾਲੇ ਆ ਝੋਟੇ, ਇਹ ਕਿੱਥੇ ਦੱਬਦੇ ਆ, ਇਹਨਾਂ ਨੂੰ ਤਾਂ ਚਾਹੇ ਘੰਟਾ ਖੜਾਈ ਰੱਖੋ ਇੱਥੇ।
ਲੱਭਣੀਆਂ ਨਹੀਂ ਫਿਰ।
ਲਓ ਬਈ ਹੁਣ ਆਪਾਂ ਪਹੁੰਚ ਚੁੱਕੇ ਆ ਘਰੇ ਆਪਣੇ ਯਾਰਾਂ ਮਿੱਤਰਾਂ ਦੇ। ਆ ਸਾਗਰ ਸਾਹਿਬ, ਜੈਲਦਾਰ ਸਾਹਿਬ,
ਹਾਂਜੀ ਹਾਂਜੀ,
ਲਓ ਵੀ
Welcome brother.
Welcome Baba ji ਤੁਹਾਡਾ, ਤੁਸੀਂ ਸਾਡੇ ਘਰ ਆਏ, ਅਸੀਂ ਫੁੱਲੇ ਨਾ ਸਮਾਏ।
ਧੰਨਵਾਦ ਧੰਨਵਾਦ ਬਾਈ।
ਆਜੋ
ਲਓ ਵੀ ਇੱਧਰ ਆ ਜਾਈਏ,
ਆਜੋ ਆਜੋ ਆਜੋ, ਜਗ੍ਹਾ ਵੀ ਲੈਣ ਲੁੜ ਜਗਾਓ, ਲਾਈਟਾਂ ਲਾਈਟਾਂ ਜਗਾਓ।
ਹੁਣ ਲਾਵਾਂਗੇ ਰੌਣਕਾਂ।
ਆਜੋ ਬਾਬਾ ਜੀ,
ਤੇ ਸਰਪੰਚਾ ਲਾਲਾ ਮਾੜਾ ਜਿਹਾ ਚਾਨਣ ਜਿਹਾ ਕਰਦਾ
ਹੁਣ ਚੱਲਣੀ ਤੇ ਚਿੱਲ, ਉਹ ਲੈਟ ਜਗਾ ਦੂਜੀ
ਚਾਨਣ ਕਰ ਦੋ ਬਾਈ।
ਹੈ।
ਹੁਣ ਚੱਲਣੀ ਤੇ ਚਿੱਲ।
ਹਾਂ
ਬਈ ਭਾਈ
ਸਾਗਰ ਸਾਹਿਬ ਕਿੱਥੇ ਰਹਿ ਗਏ?
ਸਾਗਰ ਸਾਹਿਬ ਲੈਟ ਜੀ ਝਾੜ ਦੇ।
ਉੱਪਰ ਜਿਹੜਾ
ਲੈਟ ਜੀ ਚੌਂਕ
ਜੈਲਦਾਰ ਸਾਹਿਬ ਹੋ ਗਏ ਬਰਾਜਮਾਨ ਪਹਿਲਾਂ ਹੀ।
ਜਮਾ ਜਮਾ ਬਰੋ।
ਆਜੋ ਤੂੰ।
ਇਹ ਭਾਈ ਜੈਲਦਾਰ ਦਾ ਕਰਕੇ ਤੁਰੇ ਫਿਰਦੇ ਇੰਗਲੈਂਡ 'ਚ।
ਹਾਂਜੀ
ਜੇ ਜੈਲਦਾਰ ਨਾ ਹੋਵੇ ਸਾਡਾ ਕੀ ਫਾਇਦਾ ਇੱਥੇ।
ਬਾਈ, ਜੈਲਦਾਰ ਦੀ ਚੜ੍ਹਾਈ ਆ, ਕਿ ਗੱਲ ਆ ਜੈਲਦਾਰ ਦਾ ਹੈ, ਇੱਥੇ ਵੀ ਉਹੀ ਚੜ੍ਹਾਈ ਆ।
ਪੂਰੀ ਪੂਰੀ
ਟੈਚੀ ਕੱਢ ਲਾ।
ਉੱਥੇ ਜੈਲਦਾਰ ਨੇ ਗੱਡੀ ਚੋਂ ਲੱਤ ਨਹੀਂ ਲਾਉਣੀ ਥੱਲੇ
ਹਟ ਜਾ ਹੁਣ 2 ਮਹੀਨੇ
ਉਰੇ ਬੱਸ ਚ ਨਹੀਂ ਉਤਰਦੇ,
ਹੈ।
ਦੇਖ ਦੇਖ ਮੇਰਾ ਭਰਾ, ਮੇਰਾ ਹਜੇ ਕੰਮ ਤੇ ਨਹੀਂ ਜਾ ਰਿਹਾ, ਇਹ ਫੋਨ ਨਵਾਂ ਲਿਆ ਇਹਨੇ ਫੋਲਡਿੰਗ ਵਾਲਾ, ਪਤਾ
ਉਰੇ ਬੱਸ ਚ ਨਹੀਂ ਉਤਰਦੇ ਗਏ।
ਵਾਹ,
ਹਾਂ
ਹਜੇ ਉਹ ਪਾਰਟੀ ਰਹਿੰਦੀ ਇਹਦੇ ਵੱਲ, ਦਿੱਤੀ ਪਾਰਟੀ
ਪਾਰਟੀ
ਨਾ ਚਲੋ ਜਾਨ ਹੁਣ ਦੱਸੋ ਸਹੀ
ਨੇ
ਪਾਰਟੀ ਪਾਰਟੀ,
ਹੁਣ ਯਾਰ ਕਹਿ ਕੇ ਲਈ ਤੇ ਕੀ ਲਈ, ਗਲਤ ਗੱਲ ਆ ਜੀ ਬ੍ਰਦਰ
ਸੇਵਾ ਲੈ।
ਲਾ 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 ਲਾ।
ਰੋਂਗ।
ਨਾ ਨਾ
ਨਾ ਦੱਸੋ ਮੰਗਾਓ ਫਿਰ ਕੀ ਮੰਗਾਉਣਾ ਹਰ ਏਡੀ ਕੀ ਗੱਲ ਹੋ ਗਈ ਯਾਰ।
ਨਹੀਂ ਹੁਣ ਥੋੜੀ ਨਾ ਇਹ ਵੱਡਾ
ਲੈ ਵੀ।
ਪਾਰਟੀ ਅਸੀਂ ਬਾਈ
ਕਰਦਾ।
ਚੱਲ ਐ ਕਰੋ ਫਿਰ ਕੱਲ ਨੂੰ ਰੱਖ
ਪਾਰਟੀ ਅਸੀਂ ਕੋਸਟਾ ਹੀ ਦਾਂਗੇ ਬਾਬਾ ਜੀ ਤੁਹਾਨੂੰ, ਪਾਰਟੀ ਕੋਸਟਾ।
ਮੰਨਦਾ ਨਹੀਂ ਅੱਜ ਨਹੀਂ ਮੰਨਦਾ।
ਤੂੰ ਨਾ ਬੋਲ, ਹੁਣ ਉਹਨੇ ਲਿਆ ਚਾਰਜਰ ਕੱਲ ਹੀ ਬੋਲ ਰਿਹਾ।
ਨਾ ਨਾ ਨਾ,
ਨਾ ਬਈ ਸਾਡਾ ਸਾਂਝੀ ਹੈ ਪੈਕਟ ਕਰਕੇ ਬਸ।
ਉਹ ਭਾਈ ਪਿੱਛੇ ਥੱਲੇ ਗੋਪੀ ਨੱਪ ਸੋਚ ਉਧਰ ਥੱਲੇ ਨੱਪ ਉੱਥੇ ਉੱਠ ਕੇ ਨੱਪ ਦੇ ਭਾਈ ਉਹ ਆ
ਇਹ ਰੱਖਾਂ ਗਾੜੀ
ਲਓ ਬਈ, ਤੇ ਇਸ ਤੋਂ ਬਾਅਦ ਆਪਾਂ ਚੱਲਾਂਗੇ ਕਿਹੜੀ ਸਟਰੀਟ ਸੀ sarpanch?
ਗਿਆ ਵਾ। King Street.
King Street.
King street.
ਇੱਕ ਬਰੋਡ ਸਟਰੀਟ ਸੀ ਉਹ।
ਬਰੋਡਵੇ ਤੇ ਇਹੀ ਆ।
ਆ ਬਰੋਡਵੇ ਹੀ ਆ।
ਇਹੀ ਆ ਬਰੋਡਵੇ।
ਆ ਸਾਊਥ ਵਾਲਾ ਐਣੀ ਕਹਿੰਦੇ ਆ ਹਨਾ, ਲੁਧਿਆਣੇ ਦਾ ਘੰਟਾ ਘਰ ਇਹੀ ਆ, ਜਿਵੇਂ ਲੁਧਿਆਣੇ ਘੰਟਾ ਘਰ ਆ।
ਹਾਂਜੀ।
ਉਵੇਂ ਹੀ ਇਹ ਆ ਹਨਾ ਸਰਪੰਚ?
ਬਸ ਬਸ ਜੀ, ਇਹੀ ਆ ਬਸ।
ਬਸ ਠੀਕ ਆ, ਫਿਰ ਆਪਾਂ ਸ਼ਾਮ ਜੀ ਪੈ ਲੈਂਦੇ ਹੋਰ ਹਨਾ।
ਹਾਂਜੀ।
ਚਾਹ ਪਾਣੀ ਪੀ ਕੇ ਫੇਰ ਘੁੰਮਦੇ ਆ। ਤੇ ਇੱਧਰ ਵੀ ਸਾਡੇ ਸਾਗਰ ਸਾਹਿਬ ਬਿਰਾਜਮਾਨ ਹੋ ਚੁੱਕੇ ਆ ਬੈੱਡ ਤੇ।
ਆ ਮੁਣੀ ਨਹੀਂ ਮੰਨਦੇ।
ਹੈ ਨਹੀਂ, ਇਹ ਤਾਂ ਮੰਨ ਜਾਂਦਾ, ਇਹਦੀ ਬਹੁਤੀ ਨਹੀਂ ਮੰਨਦੀ। ਉਹਨੇ ਅੱਗ ਲਾਈ ਪਈ ਆ ਪੰਜਾਬ 'ਚ।
ਸਾਲਾ ਡਬਲ ਮੀਨਿੰਗ ਗੱਲਾਂ ਨਾ ਕਰ।
ਨਹੀਂ।
ਸਾਲਾ ਮੇਰੇ ਪੋਸਟ ਨਾ ਲਵਾ ਦੇ, ਮੇਰਾ ਰੇਟ ਨਾ ਲਵਾ
ਓਏ ਉਹ ਨਹੀਂ, ਸਾਗਰ ਦੀ ਬਹੁਤੀ ਕਹਿੰਦੇ ਇੰਡੀਕਾ ਚਲਾ ਲੈਂਦੀ ਆ। ਅੱਧੀਆਂ ਕੁੜੀਆਂ ਹੁਣ ਦੇਖ ਲਾ ਉੱਥੇ ਜਦ ਕਰਨ ਲੱਗ ਗਈਆਂ, ਕਹਿੰਦੇ ਇੰਡੀਕਾ ਲਿਆ ਕੇ ਦੋ।
ਤੇ ਸਾਗਰ ਸਾਹਿਬ ਦਾ ਆਪਣਾ ਲਾਇਸੈਂਸ ਨਹੀਂ ਬਣਿਆ ਯੂਕੇ ਦਾ।
ਆਪ ਕਿਸੇ ਦੇ ਲਾਇਸੈਂਸ ਤੇ ਲਈ ਫਿਰਦੇ ਆ।
ਨਹੀਂ, ਇੱਕ ਗੱਲ ਆ ਸਰਪੰਚ ਆ, ਪੰਜਾਬ 'ਚ ਕਦੇ ਬੰਦਾ ਬੱਸ 'ਚ ਨਹੀਂ ਬਹਿੰਦਾ ਬਾਈ।
ਸਹੀ ਗੱਲ ਆ, ਸਹੀ ਗੱਲ ਆ।
ਹਨਾ, ਕੋਈ ਬੰਦਾ ਬੱਸ 'ਚ ਨਹੀਂ ਬਹਿੰਦਾ ਇੱਥੇ, ਦੇਖ ਲਾ ਫਿਰ।
ਇੱਥੇ ਬੱਸਾਂ 'ਚ ਹੀ ਰਹਿੰਦੇ ਨੇ ਬੰਦੇ
ਬਾਈ ਤੇ ਬੱਸ ਹੀ ਸਭ ਤੋਂ ਸਸਤੀ ਆ, ਗੱਡੀ ਨਾਲੋਂ ਬੱਸ ਸਸਤੀ ਆ ਇੱਥੇ।
ਗੱਡੀ ਵੀ ਕਹਿੰਦੇ ਇੱਥੇ ਲੈਣੀ ਸੌਖੀ ਆ।
ਈਜ਼ੀ ਆ ਬਾਈ, ਉਹਦੀ ਇੰਸ਼ੋਰੈਂਸ ਬਹੁਤ ਮਹਿੰਗੀ ਆ।
ਇੰਸ਼ੋਰੈਂਸ ਮਹਿੰਗੀ ਆ।
ਪੈਂਦੀ ਆ ਬਾਈ। ਜੇ ਉਦਾਂ ਕਿਤੇ ਮਾਮੇ ਮੂਮੇ ਘੇਰੇ ਨੂੰ ਫਿਰ 8-900 ਮੇਰਾ ਦੇ ਕੇ ਛੁੱਟਦਾ ਮੁੜ ਕੇ। ਗੱਡੀ ਬਹੁਤ ਸੌਖੀ ਇੱਥੇ ਲੈਣੀ। ਗੱਡੀ ਤੁਸੀਂ ਲੱਖ ਪਾਉਂਡ ਦੀ ਲੈ ਲਓ ਭਾਵੇਂ 5-7 ਹਜ਼ਾਰ ਦੇ ਕੇ, ਜਦੋਂ ਇੰਸ਼ੋਰੈਂਸ ਮਾਰਦੀ ਨਾ, ਟੈਕਸ ਮਾਰਦੀ ਆ। ਬੱਸ ਸਭ ਤੋਂ ਈਜ਼ੀ ਆ ਬ੍ਰੋ, 5 5 ਪਾਉਂਡ ਲੱਗਦੇ ਆ ਜਿੱਥੇ ਮਰਜ਼ੀ।
ਤੇ ਬਾਕੀ ਬਾਈ ਪਾਰਕਿੰਗ ਵਾਲਾ ਜੇ ਟੋਕਣ ਜੇ ਮੈਂ ਦੇਖ ਕੇ ਆਇਆ 65 ਰੁਪਏ ਦਾ ਟੋਕਣ ਜਿਹਾ।
ਆਪਣੇ ਘਰ ਦੇ ਬਾਹਰ ਜਿਹੜੀ ਪਾਰਕਿੰਗ ਆ ਨਾ, ਪੇਡ ਆ ਬਾਈ।
ਹਾਂਜੀ।
ਮੈਂ ਡੇਲੀ ਇੱਥੇ ਆਪਦੀ ਗੱਡੀ ਪਾਰਕ ਕਰਦਾ, ਮੇਰੇ 6 ਪਾਉਂਡ ਡੇਲੀ ਲੱਗਦੇ ਆ 2 ਘੰਟਿਆਂ ਦੇ।
ਆਪਦੇ ਘਰ ਦੇ ਮੂਹਰੇ ਹੀ?
ਆਪਦੇ ਘਰ ਦੇ।
ਇਹ ਕੌਂਸਲ ਕੋਲੋਂ ਫਿਰ ਮੈਨੂੰ ਲੈਣਾ ਪੈਂਦਾ, ਸਾਲ ਦੇ ਵਿੱਚ ਇਕੱਠੇ ਕਰਨੇ ਪੈਂਦੇ ਨੇ। ਤਾਂ ਇਦਾਂ ਆ ਜਿੱਦਾਂ ਹੁਣ ਘਰ ਆਪਾਂ ਲੈਂਦੇ ਆ, ਕਈਆਂ ਦੇ ਡਰਾਈਵ ਹੁੰਦਾ ਨਾ, ਉਹਨਾਂ ਦਾ ਵਧੀਆ ਸਿਸਟਮ ਆ।
ਅੱਛਾ।
ਹਾਂ, ਉਹਨਾਂ ਦਾ ਬਹੁਤ ਵਧੀਆ ਸਿਸਟਮ ਆ।
ਆਪਾਂ ਤਾਂ ਆਪਦਾ ਘਰ ਅੱਧੀ ਸੜਕ ਤੇ ਲੈ ਆਉਣੇ ਆ ਉੱਥੇ।
ਹੈ
ਇੱਥੇ
ਤਾਂ ਬਾਈ ਸੜਕਾਂ ਚੱਲ ਗਈਆਂ।
ਧੱਕ ਦੇਣਾ ਆ ਇੱਥੇ, ਉਹਨਾਂ ਨੇ ਧੱਕ ਦੇਣਾ ਆ।
ਨਹੀਂ।
ਇੱਥੇ ਤੂੰ ਬਾਈ, ਇੱਥੇ ਦਰਖਤ ਵੀ ਹੈ ਨਾ ਜਿਹੜਾ ਕੱਟਣਾ ਨਾ, ਉਹ ਵੀ ਤੈਨੂੰ ਪਰਮਿਸ਼ਨ ਲੈਣੀ ਪੈਣੀ ਆ।
ਹਾਂਜੀ। ਇਹ ਤਾਂ ਹੈ।
ਇਹ ਥੋੜੀ ਆਪਣੇ ਇੰਡੀਆ ਕੱਟ ਦੋ, ਵੱਢ ਦੋ, ਲਾ ਲਓ।
ਵੀ ਮੰਤਰੀ ਆਪਣੀ ਆ, ਉਹ ਕੋਈ ਚੱਕਰ ਹੀ ਨਹੀਂ ਹੈਗਾ।
ਨਹੀਂ ਹੁਣ ਨਹੀਂ ਹੁਣ
ਭਾਈ ਨੂੰ ਜ਼ਿਆਦਾ ਪਤਾ।
ਸਰਪੰਚ ਸਾਹਿਬ ਹੁਣੀ ਨਵੇਂ ਕਾਨੂੰਨ ਲੈ ਕੇ ਆਉਣਗੇ।
ਵਾਹ ਵਾਹ।
ਪਹਿਲਾਂ ਜਿਹੜਾ ਕੁਝ ਹੋ ਗਿਆ ਹੋ ਗਿਆ।
ਹੋ ਗਿਆ, ਇਹ ਨਵੇਂ ਕਾਨੂੰਨ
ਹੁਣ
ਫੇਰ ਰਾਹਤ ਮਿਲੂ ਪੰਜਾਬੀਆਂ ਨੂੰ ਜਦੋਂ ਅਸੀਂ ਆਪਣਾ ਸਰਪੰਚ ਬਣਾਇਆ।
ਇੱਕ ਭਰਾ ਸਾਡਾ ਬੰਦਾ ਬਹੁਤ ਸ਼ਰਮਾ ਰਿਹਾ, ਲਾਗੇ ਨਹੀਂ ਆ ਰਿਹਾ ਸਾਡੇ, ਕੀ ਗੱਲ ਹੈ?
ਅੱਛਾ, ਨਾ ਨਾ ਬਾਈ, ਹੌਲੀ ਹੌਲੀ ਸ਼ਰਮ ਲਊਗੀ ਨਾ।
ਓਏ ਕੀ ਕਹੀ
ਬਾਕੀ ਬਾਈ ਕੋਈ
ਓਏ ਨਾ, ਨਾ।
ਯੂਕੇ ਵਾਲੇ ਬੰਦੇ ਘਬਰਾਓ ਨਾ।
ਹਾਂ।
ਅਸੀਂ ਜੈਲਦਾਰ ਸਾਹਿਬ ਕਰ ਰਹੇ ਨੇ ਆਪਣਾ ਨਵੀਂ ਰਣਨੀਤੀ ਤਿਆਰ ਕਰ ਰਹੇ ਆ, ਕੋਸਟਾ 'ਚ ਹਿੱਸਾ ਪਾ ਰਹੇ ਆ। ਇਧਰੋਂ ਹੰਪਟੀ ਸਾਗਰ ਹੋਣੀ ਵੀ ਇੱਥੇ ਆਪਣਾ ਖੋਲ ਰਹੇ ਨੇ ਆਪਣਾ ਕੰਮ।
ਉਹ ਗਾਹ ਬਣਾ ਪਾਇਆ।
ਫਰਨੀਚਰ ਦਾ ਕੰਮ ਖੋਲ ਰਹੇ ਨੇ, ਸਾਰਿਆਂ ਨੂੰ ਆਪਣਾ ਰੁਜ਼ਗਾਰ ਮਿਲੂਗਾ, ਟੈਨਸ਼ਨ ਨਹੀਂ ਲੈਣੀ।
ਰੁਜ਼ਗਾਰ ਮਿਲੂਗਾ।
ਅੱਗੇ ਕੈਨੇਡਾ 'ਚ ਵੀ ਕਿਸੇ ਨੇ ਏਦਾਂ ਹੀ ਪੋਸਟ ਪਾਈ ਸੀ, ਮੇਰਾ ਵੀਰ ਉੱਥੇ 5-600 ਬੰਦੇ ਲੈਣ ਲੱਗ ਗਏ।
ਇੱਥੇ ਬਾਈ ਨੂਰ ਮਹਿਲ ਦੇ ਸਾਹਮਣੇ ਘਰ ਆ, ਜਦੋਂ ਮਰਜ਼ੀ ਆ ਕੇ ਤੁਸੀਂ ਇੱਥੇ ਆਪਣਾ ਮਿਲ ਸਕਦੇ ਆ। ਆਹ ਬੰਦਾ ਇੱਧਰ ਦਿਖਾ ਦੇ ਯਾਰ, ਇਹ ਆਪਣਾ ਸਾਰਿਆਂ ਨੂੰ ਕੰਮ ਦਵਾਊਗਾ।
ਆ ਮੈਂ ਆਪ ਬਿੱਲ ਬੈਠਾ ਤੇ।
ਇੱਕ ਗੱਲ ਮੈਂ ਹੋਰ ਕਹਿਣੀ ਆ, ਸਰਪੰਚ ਦੀਆਂ ਗੱਲਾਂ 'ਚ ਨਾ ਆ ਜਿਓ, ਇਹ ਬਸ ਸਵੇਰ ਤੋਂ ਸ਼ਾਮ ਇਹ ਦੋਨੇ ਜਾਣੇ।
ਇਹ ਜਿਹੜੇ
ਇੱਕ ਤਾਂ ਹੋ ਗਿਆ ਜੈਲਦਾਰ ਤੇ ਇੱਕ ਸਰਪੰਚ।
ਝੂਠੇ ਹੁੰਦੇ ਨੇ ਭਾਈ, ਪਹਿਲਾਂ ਗੱਲ
ਝੂਠੇ ਕੀ ਕੰਮ, ਮੈਨੂੰ ਪਤਾ ਤੁਸੀਂ ਕੀ ਦੇਣਾ। ਪਹਿਲਾਂ ਇਹ ਦੋਨੇ ਜਾਣੇ ਤਾਸ਼ ਖੇਡਦੇ ਆ, ਚਾਰ ਜਾਣਿਆਂ ਦੀ ਹੋਰ ਵੰਡ ਲਿਆ ਕਰਨਗੇ ਉੱਥੇ ਬੈਠੇ। ਇਹਨਾਂ ਨੇ ਕਹਿਣਾ ਆ ਜਾਓ ਵੀ ਕੰਮ ਲਾਈਏ ਤੁਹਾਨੂੰ।
ਸਹੀ ਸਹੀ।
ਚਲੋ ਫਿਰ ਸਰਪੰਚ।
ਯਾਰ 2 ਮਹੀਨੇ ਹੋਰ ਆ, ਕੰਮ ਚੱਲ ਪੈਣੇ ਆ, ਕੋਈ ਚੱਕਰ ਨਹੀਂ।
ਐਂ ਹੀ ਸੁਣੀ ਜਾਂਦੇ ਆ, 4 ਮਹੀਨੇ ਹੋ ਗਏ, ਅਗਲੇ ਮਹੀਨੇ ਚੱਲਣੇ ਆ, ਅਗਲੇ ਮਹੀਨੇ ਚੱਲਣੇ ਆ।
ਰੋਟੀ ਭੁੱਖਾ ਨਹੀਂ ਨਾ ਸੋਣਾ।
ਇਹ ਤਾਂ ਕਰਦੇ ਕਰਦੇ
ਰੋਟੀ ਮਿਲ ਰਹੀ ਨਾ।
ਰੋਟੀ ਤੋਂ ਤਾਂ ਬਾਈ ਇੱਥੇ ਕੋਈ ਨਹੀਂ ਭੁੱਖਾ ਮਾਰਦਾ ਸਾਊਥ ਹਾਲ ਚ, ਗੁਰੂ ਘਰ ਹੈਗੇ ਨੇ।
ਗੁਰਦੁਆਰੇ ਮਾਰੇ ਇੱਥੇ ਜਦੋਂ ਮਰਜ਼ੀ ਚੱਲ ਜਾਓ, ਨਾ ਨਹੀਂ ਇੱਥੇ ਮਰਜ਼ੀ ਹੈ ਮੇਰੇ।
ਸਹੀ ਗੱਲ ਆ ਗੁਰੂ।
ਮੇਰੇ ਗੁਰਦੁਆਰੇ ਬਾਈ ਇਹ ਨਹੀਂ, ਗੁਰਦੁਆਰੇ ਰੋਟੀ ਨਹੀਂ ਕੱਲੀ, ਕਿਸੇ ਕੋਲ ਰੂਮ ਨਹੀਂ ਹੈਗਾ, ਚਾਰ ਚਾਰ ਦਿਨ ਹਫ਼ਤਾ ਤੱਕ ਕਟਾ ਕੇ ਉਹਨਾਂ ਨੂੰ ਕੰਮ ਵੀ ਲਵਾਉਂਦੇ, ਥੋੜੀਆਂ ਦਿਹਾੜੀਆਂ ਜਾਂ ਤਿੰਨ ਕੁ ਦਿਹਾੜੀਆਂ ਰੈਂਟ ਨਿਕਲ ਜਾਵੇ, ਇੱਦਾਂ ਦਾ ਕੰਮ ਵੀ ਲਵਾਉਂਦੇ ਆ ਫਿਰ।
ਅੱਛਾ।
ਤੇ ਬੰਦੇ ਸਾਥ ਉਹ ਦਿੰਦੇ ਆ ਬੰਦਿਆਂ ਨੂੰ। ਹਾਂ, ਕਈ ਬੰਦੇ ਹੁੰਦੇ ਤਾਂ।
ਹਾਂ, ਮਾੜੇ ਮੋਟੇ ਤਾਂ
ਬੰਦੇ ਹੈਗੇ ਹੀ ਆ।
ਲਹੂ ਪੀਣੇ ਵੀ ਹੈਗੇ ਇੱਥੇ, ਜ਼ਰੂਰੀ ਨਹੀਂ ਆ।
ਉਹ ਤਾਂ ਹੁੰਦਾ ਹੀ ਆ ਬਾਈ।
ਪਰ ਬਾਈ ਜਿਹੜੇ ਨਵੇਂ ਬੰਦੇ ਆ ਨਾ, ਉਹਨਾਂ ਦਾ ਨਾ ਜਿਹੜੇ ਕਈ ਬੰਦੇ ਤਾਂ ਉਹਨਾਂ ਦਾ ਬਹੁਤ ਸਾਰਾ ਕੰਮ ਬਹੁਤ ਕਰਦੇ, ਜਿੱਦਾਂ ਕੰਮ ਕਰਾ ਲੈਣਾ, ਉਹਦੇ ਪੈਸੇ ਨਹੀਂ ਦੇਣੇ।
ਹਾਂ।
ਬੰਦੇ ਕਈ ਇਦਾਂ ਦੇ, ਕਈ ਇਦਾਂ ਦੇ ਪੈਸੇ ਦਵਾਉਂਦੇ ਪੰਜਾਬੀ ਬੰਦੇ।
ਮੈਂ ਆਏ ਸੁਣਿਆ। ਪੰਜਾਬੀ।
ਪੰਜਾਬੀ ਬੰਦੇ ਆ ਆਪਣੇ ਪੰਜਾਬੀ, ਜਿਹੜੇ ਨਵੇਂ ਸਟੂਡੈਂਟ ਆਉਂਦੇ ਉਹਨਾਂ ਨੇ ਧੱਕਾ ਕਰੀ ਜਾਂਦੇ, ਦੋ ਦੋ ਦਿਹਾੜੀਆਂ ਲਵਾਈ ਜਾਂਦੇ, ਪੈਸੇ ਨਹੀਂ ਦਿੰਦੇ ਕੋਈ।
ਅੱਛਾ, ਉਹ ਦੂਜੇ ਮੈਂ ਸੁਣਿਆ ਬਿਲਡਰ ਬਹੁਤ ਮਾਰਦੇ ਆ ਪੈਸੇ ਯਾਰ।
ਨਹੀਂ ਨਹੀਂ, 80% ਬੰਦੇ ਇਦਾਂ ਦੇ ਜਿਹੜੇ ਬਾਈ ਪੈਸੇ ਕਹਿੰਦੇ ਰੁਪਈਆ ਬਾਈ ਤੁਹਾਡਾ ਰੁਪਈਆ ਵੀ ਜਿਹੜਾ ਕਹਿੰਦਾ ਉਹ ਵੀ ਦੇਣਾ, ਇਦਾਂ ਦੇ ਵੀ ਬੰਦੇ ਇੱਥੇ ਆ। ਨਾਲ ਕਰਦੇ ਹੁਣ ਇਹਦੇ ਪੈਸੇ ਮਰੇ ਸਮਝ ਲਓ, ਇਹਦੇ ਨਾਲ ਬੰਦੇ ਨੇ ਖੜ
ਤੇ ਇੱਕ ਸਾਡਾ ਵੀ ਬੰਦਾ ਹੈਗਾ, ਸਾਡੇ ਬੰਦੇ ਦੇ ਵੀ ਪੈਸੇ ਮਰੇ ਤੇ ਮਾਰੇ ਵੀ ਸਾਡੇ ਬੰਦੇ ਨੇ ਹੀ ਆ।
ਕਿਹੜਾ ਬੰਦਾ ਉਹ?
ਬੰਦਾ ਹੈਗਾ, ਨਾਂ ਵੀ ਲੈ ਦਾਂਗੇ।
ਨਹੀਂ।
ਪਰ ਤੂੰ ਬਾਈ ਪੈਸੇ ਮੋੜ ਦੀ, ਸਾਨੂੰ ਪਤਾ ਹੇਤ ਚ ਆ ਬੰਦਾ, ਤੇ ਪਹਿਲਾਂ ਵੀ ਆਪਾਂ ਗੱਲ ਕੀਤੀ ਆ, ਪੈਸੇ ਮੁੜਦੇ ਹੋ ਜਾਣ, ਨਹੀਂ ਆਪਾਂ ਮੜਵਾ ਲੈਣੇ ਆ ਵੀ ਤੂੰ ਧਿਆਨ ਰੱਖੀ ਬਸ।
15
ਹਾਂ, ਧਰਨਾ ਲਾ ਦਾਂਗੇ, ਰਫਤਾਰ ਵੀ ਆਇਆ ਹੋਇਆ ਬਸ।
ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਤੜਕੇ ਟਰਾਲੀਆਂ ਹੱਕੋ ਭਾਈ, ਉਹਨਾਂ ਗੇਟਾਂ 'ਤੇ ਬੈਠੇ ਜਾ ਕੇ।
ਗੇਟਾਂ 'ਚ ਮਾਰਾਂਗੇ।
ਠੀਕ ਹੈ, ਨਹੀਂ ਰਾਸ਼ਨ ਲੱਦੋ ਟਰਾਲੀ ਜਾਂ ਉੱਥੇ ਮੋਰਚਾ
ਸਾਈਕਲ ਸਿੱਧਾ ਲੱਤਾਂ 'ਚ ਮਾਰਦਾ ਇਹ ਬਰਾਬੇ ਵਾਲਾ।
ਨਾ ਟੱਲੀ ਨਹੀਂ ਮਾਰਨੀ।
ਮੋਰਚਾ ਜਦੀ।
ਸਰਪੰਚ ਸਾਹਿਬ ਨੇ ਹਿੱਕ ਤੇ ਚਾੜ ਦੇਣਾ ਮੂਹਰਲਾ ਟਾਇਰ ਚੱਕ ਕੇ, ਹੁਣ ਬੋਲ।
ਕਰੀਏ ਟੱਚ ਕੇ ਬੈਗ ਫਿਰ ਸਮਾਨ।
ਨੰਬਰ ਹੈਗਾ ਉਹਦਾ?
ਸਾਗਰ ਬੋਲਦਾ ਹੀ ਨਹੀਂ।
ਸਾਗਰ ਦੀ ਵੋਟੀ ਬੋਲਦੀ ਆ, ਸਾਗਰ ਨੇ ਕੀ ਬੋਲਣਾ ਬਾਈ? ਸਾਗਰ ਦੀ
ਇਹ ਤਾਂ ਸਾਗਰ ਦੀ ਰੋਟੀ ਦੀ ਚੱਲਦੀ ਆ, ਅਜੇ ਸਾਗਰ ਠੰਡਾ ਪਿਆ।
ਤੇ ਸਾਗਰ ਦੀ ਵੋਟੀ ਦੀ ਪੰਜਾਬ 'ਚ ਚੱਲਦੀ ਆ, ਤੇ ਹੁਣ ਬਾਬਾ ਜੀ ਸਾਗਰ ਹੁਣੀ ਥੋੜਾ ਜਿਹਾ ਢਿੱਲਾ ਪੈ ਗਿਆ ਸੀ ਕੰਮ, ਹੁਣ ਇਹਨਾਂ ਦਾ ਕੰਮ ਖਲਵਾਉਣਾ ਆਪਾਂ, ਤੁਸੀਂ ਸਾਰਿਆਂ ਨੇ ਸਪੋਰਟ ਕਰਨੀ ਆ। ਸਾਗਰ ਆਪਣਾ ਡਰਾਈਵਿੰਗ ਸਕੂਲ ਸਾਗਰ ਦੀ ਵੋਟੀ ਦਾ, ਤੇ ਤੁਸੀਂ ਸਾਰਿਆਂ ਨੇ ਪਿਆਰ ਕਰਨਾ।
ਮੇਰਾ ਵੀ ਗੈਪ ਨਾ ਪਾਇਆ ਕਰ।
ਪਿਆਰ ਕਿਹਨੂੰ ਕਰਨਾ? ਪਿਆਰ ਕਿਹਨੂੰ ਕਰਨਾ? ਸਕੂਲ ਨੂੰ ਕਰਨਾ, ਸਾਗਰ ਦੀ ਵਹੁਟੀ ਨੂੰ ਕਰਨਾ।
ਗੈਪ ਗੈਪ ਸਾਗਰ ਦੀ ਵੋਟੀ ਕਹਿੰਦਾ ਡਰਾਈਵਿੰਗ ਸਕੂਲ ਖੋਲ ਰਹੀ ਆ, ਤੁਸੀਂ ਸਾਰਿਆਂ ਨੇ ਪਿਆਰ ਕਰਨਾ ਕਿਹਨੂੰ? ਸਕੂਲ ਨੂੰ, ਡਰਾਈਵਿੰਗ ਨੂੰ।
ਅੱਛਾ, ਸਾਗਰ ਦੀ ਵਹੁਟੀ ਆ।
ਤੁਸੀਂ ਮੈਨੂੰ ਹੀ ਪਿਆਰ ਕਰੋ।
ਬਾਈ ਮੈਨੂੰ ਇੱਕ ਗੱਲ ਹੋਰ ਦਾ, ਗੋਰੇ ਕਿੱਥੇ ਭਜਾ ਦੇ ਯਾਰ ਤੁਸੀਂ ਇੱਥੋਂ?
ਗੋਰੇ ਬਾਈ ਇੱਥੇ ਹੀ ਆ।
ਹੈ, ਇੱਥੇ ਤਾਂ ਮੈਨੂੰ ਦਿਸਿਆ ਨਹੀਂ ਕੋਈ।
ਸਵੇਰੇ ਦਿਖਾਵਾਂਗੇ ਤੈਨੂੰ ਸੈਂਟਰਲ London.
ਗੋਰੇ ਜਿੱਦਾਂ ਸਾਊਥ ਵਾਲ ਹੈ ਬਾਈ, ਆਪਾਂ ਪੰਜਾਬੀਆਂ ਦਾ ਗਾੜੀ, ਗੋਰੇ ਬਹੁਤ ਰਹਿੰਦੇ ਇੱਥੇ।
ਹਾਂ।
ਪਰ ਜਿੱਦਾਂ ਹੁਣ ਆਪਣਾ ਆਪਣੇ ਲੋਕਾਂ ਨੂੰ ਆਦਤ ਹੋਈ ਖੁੱਲ ਕੇ ਤੁਰਨ ਫਿਰਨ ਦੀ, ਉਹ ਘਰਾਂ 'ਚ ਬੈਠੇ ਰਹਿੰਦੇ।
ਉਹ ਘਰਾਂ 'ਚ ਹੀ ਬੈਠੇ ਨੇ।
ਆਪਣੇ ਬੰਦੇ ਇੰਡੀਆ ਵਿੱਚ ਚੱਲ ਕਰਦੇ।
ਆਪਣੇ ਬੰਦਿਆਂ ਦੀਆਂ ਲੱਤਾਂ ਨਹੀਂ ਟਿਕਦੀਆਂ, ਉਹ ਵਿਚਾਰੇ ਕੰਮਾਂ ਕਾਰਾਂ ਵਾਲੇ ਆ ਕੇ ਸੋ ਜਾਂਦੇ ਵੇ ਉੱਠਦੇ ਹਨਾ। ਆਪਣੇ ਬੰਦੇ ਜਿੰਨੀ ਦੇਰ
ਅੱਧੇ ਉਰੇ ਇਹੋ ਜਿਹੇ ਰਾਤ ਨੂੰ ਤੁਰੇ ਜਾਂਦੇ ਨੇ ਪਤੰਦਰ।
ਹਾਂ ਬਾਈ, ਆਹ ਦੇਖ ਲੈ, ਸਵੇਰੇ ਆਪਣਾ ਆਹ ਦੇਖ ਲੈ, ਸਰਪੰਚ ਦੇਖ ਲੈ, ਸਵੇਰੇ ਉੱਠਦਾ ਮੇਰਾ ਭਰਾ, ਉੱਠਦਾ ਨੇ ਕੋਲ ਤੇ ਸਾਈਕਲ ਲਾ ਕੇ ਅੰਦਰ ਸਟੋਰੀ ਪਾ ਦੇਣੀ ਆ, ਮੁੜ ਕੇ ਨਾ ਇੱਕ ਪੁਲੀ ਦੀ ਸਟੋਰੀ ਪਾ ਦੇਣੀ, ਦੇ ਲੈ।
ਵਾਚਣਾ ਆਈ ਆ।
ਤੂੰ ਜ਼ਿੰਦਗੀ ਤਾਂ ਇਹਦੀ ਆ।
ਹਾਂ, ਜ਼ਿੰਦਗੀ ਇਹਦੀ ਆ ਸਰਪੰਚ ਦੀ।
ਕੋਈ ਕਹਿੰਦਾ ਸਟੋਰੀ ਪਾਉਣੀ ਹੈ, ਮੇਰੇ ਹਿਸਾਬ ਨਾਲ 100 150 ਪਾਉਂਡ ਦਾ ਕਿਤੇ ਨਹੀਂ ਗਿਆ।
ਲੈ ਲੈ ਲੈ, ਆਪਾਂ ਬਾਈ ਕਿਸੇ ਤੋਂ 10 ਰੁਪਏ ਨਹੀਂ ਲਏ ਅੱਜ ਤੱਕ।
ਨਾ ਨਾ, ਸਰਪੰਚ ਦੀ ਇੱਥੇ ਬਣੀ ਬਹੁਤ ਆ। ਮੈਨੂੰ ਅੱਜ ਸਰਪੰਚ ਨੇ ਸਾਰੇ ਟਿਕਾਣੇ ਦਿਖਾਤੇ ਆਪਦੇ, ਜਿੱਥੇ ਬਹਿ ਕੇ ਸਰਪੰਚ ਸੀਪ ਖੇਡਦਾ। ਸਵੇਰੇ ਉੱਠਦਾ ਇਹ ਕਿੰਨੇ ਵਜੇ ਉੱਠਦਾ ਸਰਪੰਚ?
ਉੱਠ ਜੀਦਾ 9 ਵਜੇ।
9 ਵਜੇ ਉੱਠਦਾ ਵਾ, 10 11 ਵਜੇ ਜੈਲਦਾਰ ਨੂੰ ਨਾਲ ਲੈ ਕੇ ਨਹਾ ਧੋ ਕੇ ਉਹ ਕੌਫੀ ਵਾਲੀ ਦੁਕਾਨ ਜੀ ਤੇ ਆ ਜਾਂਦਾ। ਉੱਥੇ ਦੋਨੇ ਜਣੇ ਬਹਿੰਦੇ ਆ, ਤਾਸ਼ ਕੁੱਟਦੇ ਆ, ਉਹਨੂੰ ਸ਼ਾਮ ਹੋ ਜਾਂਦੀ ਆ। ਬਸ ਇਹਦੇ ਗਲੀਆਂ ਘੁੰਮ ਘੁੰਮ ਕੇ ਘਰੇ।
ਘਰੇ ਜਾ ਵੜਦਾ।
ਜ਼ਿੰਦਗੀ ਤਾਂ ਤੁਹਾਡੀ ਆ।
ਵਾਹ, ਉਹ ਹੁਣ ਪਤੀਲਾ ਦਿਖਾ ਦੋ ਕਿੱਡਾ ਚੜਿਆ ਹੋਇਆ ਚਾਹ ਦਾ।
ਇਦਾਂ ਹੀ ਚੜਦਾ।
ਏਦਾਂ ਹੀ ਚੜਦਾ। ਇਹ ਛੜਿਆਂ ਦੇ ਵਿਹੜੇ ਐਂ ਹੀ ਚੜਦਾ ਪਤੀਲਾ। ਕਿਆ ਬਾਬਾ ਜੀ?
ਕੱਪੜੇ ਆਪਣੇ ਜ਼ਰੂਰ ਪਾਉਣ ਵਾਲੇ ਇੱਕ ਸੋਨੇ
ਫਲੈਟ ਵਜੇ ਛੜਿਆ ਦਾ ਉਹੀ ਚੀਜ਼ ਆ ਇਹਦਾ।
ਆ ਫਲੈਟ ਵਿੱਚ ਛੜਿਆਂ ਦਾ।
ਕੇ ਨਾਲੇ।
ਚਲੋ ਠੀਕ ਹੈ ਜਾਨ।
ਓਕੇ ਰਫਤਾਰ ਭਾਈ, ਮੇਰਾ ਭਰਾ, ਫੇਰ ਆਈ ਯੂਕੇ ਹੈ।
ਮਿਲਦੇ ਆ। ਬਹੁਤ ਘੈਂਟ ਲੱਗਿਆ ਮਿਲ ਕੇ।
ਇਦਾਂ ਹੀ ਆ।
ਠੀਕ ਹੈ, ਠੀਕ ਹੈ।
ਓਕੇ ਭਰਾ ਜੀ।
ਠੀਕ ਹੈ ਮੇਰੀ
ਪੰਜਾਬ ਛੱਡਿਆ, ਪੰਜਾਬੀਅਤ ਨਹੀਂ।
ਓਕੇ।
ਇਹ ਤਾਂ ਹੈ ਬਾਈ।
ਸਾਡਾ ਪੰਜਾਬੀ ਆ ਮੇਰਾ ਭਰਾ।
ਕੰਮਾ।
ਇਹ ਸਾਡਾ ਕੰਮ ਆਇਆ।
ਠੀਕ ਹੈ ਰਫਤਾਰ ਬਾਈ।
ਚਲੋ ਆਜੋ ਸੱਲਾ। ਠੀਕ ਆ ਜੀ, ਤੂੰ ਤਾਂ ਨਾਲ ਜਾਣਾ ਸਰਪੰਚ ਆ ਮੇਰੇ। ਚਲ ਆ ਜਾ। ਓਕੇ ਜਾਨ, ਓਕੇ। ਚਲੋ ਜਾਓ, ਚੱਲ ਤੂੰ ਵੀ ਨਾਲ। ਠੀਕ ਆ ਜਾਨ, ਮਿਲਦੇ ਆ।
ਵਹੁਟੀ ਨੂੰ ਧਿਆਨ ਰੱਖੀ ਵਹੁਟੀ ਦਾ।
ਸਾਲੀ।